ਅੱਜ ਦਾ ਸਮਾਗਮ ਅਸੀਂ ਬਹੁਤ ਹਿੰਮਤ ਨਾਲ ਇੱਥੇ ਪਹੁੰਚੇ ਹਾਂ ਤੇ ਜਦੋਂ ਵੀ ਆਏ ਸਾਲ ਇਹ ਸਮਾਗਮ ਕਰਵਾਇਆ ਜਾਂਦਾ ਹੈ, ਪ੍ਰਿੰਸੀਪਲ ਸਰਦਾਰ ਕੁਲਵਿੰਦਰ ਸਿੰਘ ਜੀ ਦੀ ਅਗਵਾਈ ਹੇਠ ਸਮੁੱਚੀ ਟੀਮ ਵਰਕ ਹੈ ਇਹਨਾਂ ਦਾ ਕਿ ਇੰਨੇ ਵਧੀਆ ਤਰੀਕੇ ਨਾਲ, ਇੰਨੇ ਬਿਹਤਰੀਨ ਤਰੀਕੇ ਨਾਲ ਇਹ ਸਮਾਗਮ ਕਰਦੇ ਹੈ ਤੇ ਸਾਡਾ ਮਨ ਬਹੁਤ ਖੁਸ਼ ਹੋਇਆ ਇੱਥੇ ਆ ਕੇ। ਇਸ ਸਕੂਲ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਅਰਦਾਸ ਕਰਦੇ ਹਾਂ।
ਹੁਣ ਸ਼ਹੀਦ ਨੂੰ ਯਾਦ ਕੀਤਾ ਜਾਂਦਾ ਹੈ।
ਹਾਂਜੀ।
ਬੱਚਿਆਂ ਨੂੰ ਵੀ ਦੱਸਿਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਹੈ ਕਿ ਬੱਚੇ ਖੁਸ਼ਕਿਸਮਤ ਹੈ ਕਿ ਇੰਨੇ ਚੰਗੇ ਸਕੂਲ 'ਤੇ ਸਿੱਖਿਆ ਪ੍ਰਾਪਤ ਕਰ ਰਹੇ ਹੈ। ਹਰ ਟੀਚਰ ਇੱਥੇ ਮੌਜੂਦ ਹੈ। ਮੈਂ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸੋਸ਼ਲ ਮੀਡੀਆ ਦੀ ਠੀਕ ਵਰਤੋਂ ਨਾ ਕਰਕੇ ਤੁਸੀਂ ਮਿਹਨਤ ਕਰੋ। ਉਹ ਸਮਰੱਥਾ, ਸਹਾਇਤਾ ਤੁਹਾਡੇ ਅੰਦਰ ਹੈ। ਤੁਸੀਂ ਕਿਸੇ ਦੀਆਂ ਗੱਲਾਂ 'ਚ ਨਾ ਆਓ, ਆਪਣੇ ਆਪ 'ਤੇ ਵਿਸ਼ਵਾਸ ਰੱਖ ਕੇ ਮਿਹਨਤ ਕਰੋ, ਜ਼ਰੂਰ ਆਪਣੇ ਟੀਚੇ 'ਤੇ ਪਹੁੰਚੋਗੇ।
ਸਰ, ਕੀ ਕਹਿਣਾ ਚਾਹੋਗੇ? ਰਵੀ ਨੂੰ ਯਾਦ ਕੀਤਾ ਗਿਆ, ਹਰ ਸਾਲ ਉਹਨਾਂ ਦੇ ਮਨਾਇਆ ਜਾਂਦਾ ਹੈ।
ਹਾਂਜੀ, ਅੱਜ ਸਾਨੂੰ ਬੜੇ ਹੀ ਮਾਣ ਦੇ ਨਾਲ ਇਹ ਅਸੀਂ ਦੱਸ ਰਹੇ ਹਾਂ ਕਿ ਸਾਡੇ ਸਕੂਲ ਦੇ ਵਿਹੜੇ ਦੇ ਵਿੱਚ ਸ਼ਹੀਦ ਮੇਜਰ ਰਵੀ ਇੰਦਰ ਸਿੰਘ ਸੰਧੂ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਬੱਚੇ, ਬੇਟਾ, ਉਹ ਸਾਡੇ ਵਿੱਚ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਸਾਨੂੰ ਬੜੇ ਮਾਣ ਵਾਲੀ ਗੱਲ ਹੈ ਕਿ ਉਸ ਅਮਰ ਸ਼ਹੀਦ ਨੇ ਸਾਡੇ ਚੰਗੇ ਭਵਿੱਖ ਲਈ ਹੱਸਦੇ ਹੱਸਦੇ ਆਪਦੀ ਜਿਹੜੀ ਹੈਗੀ ਹੈ ਕੁਰਬਾਨੀ ਕੀਤੀ ਹੈ। ਸੋ ਬੱਚਿਆਂ ਨੂੰ ਅੱਜ ਉਹਨਾਂ ਦੇ ਮਾਤਾ ਜੀ ਵੱਲੋਂ ਵੀ ਇਹੀ ਸੰਦੇਸ਼ ਦਿੱਤਾ ਗਿਆ ਹੈ ਕਿ ਹਮੇਸ਼ਾ ਮਿਹਨਤ ਕਰਕੇ ਅੱਗੇ ਵਧਦੇ ਰਹੋ ਤਾਂ ਮੰਜ਼ਿਲਾਂ ਤੁਹਾਡੇ ਕਦਮ ਨੂੰ ਹਮੇਸ਼ਾ ਛੂੰਹਦੀਆਂ ਰਹਿਣਗੀਆਂ।
ਸਰ, ਬੱਚੇ ਵੀ ਮੋਟੀਵੇਟ ਹੁੰਦੇ ਨੇ ਉਹਨਾਂ ਜੀਵਨ ਬਾਰੇ ਕੁਝ ਚਾਨਣਾ ਪਾਉਂਦੇ ਨੇ।
ਬਿਲਕੁਲ ਜੀ, ਇਹਦੇ ਵਿੱਚ ਇਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਹੈ ਕਿ ਜਿਹੜੇ ਵਿਦਿਆਰਥੀ ਅਕਾਦਮਿਕ ਦੇ ਵਿੱਚ, ਸਹਿ ਅਕਾਦਮਿਕ ਕਿਰਿਆਵਾਂ ਦੇ ਵਿੱਚ, ਚਾਹੇ ਉਹ ਖੇਡਾਂ ਹੋਣ, ਚਾਹੇ ਸਹਿ ਵਿੱਦਿਅਕ ਕਿਰਿਆਵਾਂ ਹੋਣ, ਉਹਨਾਂ ਦੇ ਵਿੱਚ ਜਿਹੜੇ ਵਿਦਿਆਰਥੀ ਨਾਮਨਾ ਖੱਟਦੇ ਨੇ, ਪਹਿਲੀਆਂ ਪੋਜੀਸ਼ਨਾਂ ਹਾਸਲ ਕਰਦੇ ਨੇ, ਉਹਨਾਂ ਨੂੰ ਮਾਨ ਸਨਮਾਨ ਬਖਸ਼ਣ ਲਈ ਇਹਨਾਂ ਵੱਲੋਂ ਜਿਹੜਾ ਹੈਗਾ ਪ੍ਰਾਈਜ਼ ਉਹਨਾਂ ਨੂੰ ਦਿੱਤੇ ਜਾਂਦੇ ਨੇ। ਸੋ ਉਹ ਬੱਚੇ ਵੀ ਮੋਟੀਵੇਟ ਹੁੰਦੇ ਆ ਹੋਰ ਚੰਗਾ ਕਰਨ ਲਈ ਤੇ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਜਿਹੜੇ ਹੈ ਉਤਸ਼ਾਹਿਤ ਹੁੰਦੇ ਆ।